ਜੈ ਮਸੀਹ ਕੀ।
ਜੈ ਬਾਬੇ ਦਾ।
ਜੈ ਮਸੀਹ ਕੀ। ਸਾਡੀ ਗਵਾਹੀ ਇਹ ਹੈ ਜੀ, ਪਿਛਲੇ ਸੰਡੇ ਤੋਂ ਸੈਮੂਅਲ ਨੂੰ ਸਿਰਫ ਫੀਵਰ ਸੀਗਾ ਨਾਰਮਲ ਜਿਹਾ, ਔਰ ਫੀਵਰ ਤੋਂ ਮਤਲਬ ਇੰਨੀ ਵੱਡੀ ਪ੍ਰੋਬਲਮ ਹੋ ਸਕਦੀ ਹੈ, ਕਦੇ ਅਸੀਂ ਸੋਚਿਆ ਨਹੀਂ ਸੀ। ਔਰ ਜਿਸ ਦਿਨ ਸੰਡੇ ਨੂੰ ਇਹਨੂੰ ਫੀਵਰ ਹੋਇਆ, ਉਸ ਦਿਨ ਘਰੇ ਇਹ ਜਮਾਂ ਡੈੱਡ ਹੋ ਗਿਆ ਸੀ। ਕੋਈ ਹਾਰਟ ਬੀਟ ਨਹੀਂ, ਕੋਈ ਪਲਸ ਨਹੀਂ, ਕੋਈ ਕੁਛ ਨਹੀਂ, ਘੱਟੋ ਘੱਟ 2 ਘੰਟੇ। ਔਰ ਅਸੀਂ ਪਾਸਟਰ ਜੀ ਨੂੰ ਫੋਨ ਕਰਿਆ, ਪਾਸਟਰ ਨੇ ਪ੍ਰੇਅਰ ਕਰੀ, ਪ੍ਰੇਅਰ ਕਰਦਿਆਂ ਹੀ ਪ੍ਰੇਅਰ ਕਰਦੇ ਹੀ ਬਿਲਕੁਲ ਠੀਕ ਹੋ ਗਿਆ। ਇਹਦੀ ਹਾਰਟ ਬੀਟ ਚੱਲਣ ਲੱਗ ਗਈ। ਜ਼ੋਰਦਾਰ ਤਾੜੀ ਮਾਰੋ। ਔਰ ਅਸੀਂ ਦੂਸਰੇ ਦਿਨ ਇਹਨੂੰ ਹਸਪੀਟਲ ਲੈ ਕੇ ਐਡਮਿਟ ਕਰਿਆ। ਉਹਨਾਂ ਨੇ ਸ਼ਾਮ ਨੂੰ ਸਾਨੂੰ ਭੇਜਤਾ ਘਰੇ ਕਿ ਤੁਸੀਂ ਚਲੇ ਜਾਓ, ਸਭ ਰਿਪੋਰਟਸ ਜਿੰਨੀਆਂ ਸੀ ਸਾਰੀਆਂ ਨਾਰਮਲ ਨੇ। ਉਹਨਾਂ ਨੇ ਬੋਲਿਆ ਕਿ ਅਸੀਂ ਇਹਨੂੰ ਕਾਹਦੀ ਦਵਾਈ ਦਈਏ ਵੀ ਇਹ ਹੈ ਬਿਲਕੁਲ ਸਹੀ। ਔਰ ਅਗਲੇ ਦਿਨ ਫਿਰ ਸ਼ਾਮ ਨੂੰ ਇਹ ਉਦਾਂ ਹੀ ਹੋ ਗਿਆ। ਫਿਰ ਪਾਸਟਰ ਨੂੰ ਫੋਨ ਕਰਿਆ, ਪਾਸਟਰ ਨੇ ਕਿਹਾ ਇਹਨੂੰ 5 ਮਿੰਟ ਬਾਅਦ ਇਹ ਆਪਣੇ ਆਪ ਸਹੀ ਹੋ ਜਾਏਗਾ। ਔਰ ਸਹੀ 5 ਤੋਂ 6 ਮਿੰਟ ਨਹੀਂ ਹੋਏ, ਬਿਲਕੁਲ ਸਹੀ ਸਲਾਮਤ ਉੱਠ ਕੇ ਬੈਠ ਗਏ। ਔਰ ਅਸੀਂ ਫਿਰ ਕਿਹਾ ਕਿ ਪਰਮੇਸ਼ਰ ਤੂੰ ਹੀ ਸਭ ਕੁਛ ਹੈ, ਇਸ ਦੀ ਜ਼ਿੰਦਗੀ ਤੇਰੇ ਹੱਥ ਵਿੱਚ ਹੀ ਹੈ। ਔਰ ਉਸ ਤੋਂ ਅਗਲੇ ਦਿਨ ਅਸੀਂ ਇਸ ਨੂੰ ਸੋਚਿਆ ਕਿ ਇੱਕ ਵਾਰੀ ਕਿਸੇ ਹੋਰ ਚੰਗੇ ਹਸਪੀਟਲ ਦਿਖਾਉਣੇ ਆ। ਫਿਰ ਅਸੀਂ ਆਏ, ਵੱਡੇ ਸੰਤ ਜੀ ਨੂੰ ਨਾਲ ਲਿਆ ਅਸੀਂ ਔਰ ਅਸੀਂ ਫਿਰੋਜ਼ਪੁਰ ਗਏ। ਡਾਕਟਰ ਨੇ ਜਵਾਬ ਦਿੱਤਾ, ਕਹਿੰਦਾ ਵੀ ਇਹ ਕੁਛ ਵੀ ਨਹੀਂ, ਇਹਨੂੰ ਬਿਲਕੁਲ ਸਹੀ ਸਲਾਮਤ ਹੈ, ਇਹਨੂੰ ਤੁਸੀਂ ਹੋਰ ਕਿਤੇ ਲੈ ਜਾਓ। ਫਿਰ ਅਸੀਂ ਇਹਨੂੰ ਫਰੀਦਕੋਟ ਲੈ ਗਏ। ਫਰੀਦਕੋਟ ਜਦੋਂ ਬਿਲਕੁਲ ਸਹੀ ਸਲਾਮਤ ਸੀ, ਏਦਾਂ ਤੁਰ ਕੇ ਗਿਆ। ਜਦੋਂ ਉੱਥੇ ਐਮਰਜੈਂਸੀ 'ਚ ਅਸੀਂ ਪਹੁੰਚੇ ਔਰ ਇਹ ਉੱਥੇ ਫਿਰ ਉਦਾਂ ਹੀ ਹੋ ਗਿਆ, ਬਿਲਕੁਲ ਡੈੱਡ ਹੋ ਗਿਆ। ਔਰ ਵੱਡੇ ਸੰਤ ਜੀ ਨੇ ਕੰਧ ਵੱਲ ਮੂੰਹ ਕਰਕੇ ਜਦੋਂ ਪ੍ਰੇਅਰ ਕੀਤੀ, ਇਹਦੀ ਜਾਨ 'ਚ ਜਾਨ ਵਾਪਸ ਆ ਗਈ। ਹਾਲੇਲੂਇਆ। ਔਰ ਉਸ ਤੋਂ ਬਾਅਦ ਅਸੀਂ ਹਰੇਕ ਤਰ੍ਹਾਂ ਦਾ ਟੈਸਟ ਕਰਵਾ ਲਿਆ ਇਹਦਾ, ਛੋਟੇ ਤੋਂ ਛੋਟਾ ਔਰ ਵੱਡੇ ਤੋਂ ਵੱਡਾ, ਔਰ ਟੈਸਟ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਈ, ਨਾਰਮਲ ਹੈ ਜਮਾਂ। ਔਰ ਡਾਕਟਰ ਨੇ ਬਾਅਦ ਚ ਘਰੇ ਭੇਜਤਾ। ਔਰ ਬਾਅਦ ਚ ਮੈਂ ਪਾਸਟਰ ਜੀ ਨੂੰ ਫੋਨ ਕਰਿਆ, ਪਾਸਟਰ ਜੀ ਏਦਾਂ ਦੀ ਗੱਲ ਹੈ, ਕੋਈ ਪ੍ਰੋਬਲਮ ਨਹੀਂ। ਉੱਥੇ ਵੀ ਜਦੋਂ ਪ੍ਰੋਬਲਮ ਹੁੰਦੀ ਸੀ ਤੇ ਇਹ ਮੈਨੂੰ ਬੋਲਦਾ ਸੀ ਕਿ ਪ੍ਰੇਅਰ ਕਰਵਾ ਦਿਓ, ਮੈਂ ਬਿਲਕੁਲ ਠੀਕ ਹਾਂ। ਔਰ ਰਿਪੋਰਟਸ ਦੇ ਲਈ ਪਾਸਟਰ ਜੀ ਨੂੰ ਕਿਹਾ ਕਿ ਪਾਸਟਰ ਜੀ, ਰਿਪੋਰਟਸ ਕਰਵਾਈਆਂ ਨੇ। ਪਾਸਟਰ ਜੀ ਕਹਿੰਦੇ ਵੀ ਤੁਸੀਂ ਘਰੇ ਆ ਜਾਓ, ਰਿਪੋਰਟਸ ਸਾਰੀਆਂ ਨਾਰਮਲ ਹੀ ਆਉਣੀਆਂ ਨੇ, ਕੁਛ ਨਹੀਂ ਆਉਣਾ। ਔਰ ਅਸੀਂ ਉੱਥੋਂ ਛੁੱਟੀ ਲੈ ਕੇ ਅਸੀਂ ਘਰੇ ਆ ਗਏ। ਔਰ ਸੈਮੂਅਲ ਨੇ ਵੀ ਦੱਸਿਆ ਕਿ ਜਦੋਂ ਐਮਰਜੈਂਸੀ ਵਿੱਚ ਪਹੁੰਚੇ ਸੀ ਕਿ ਮੈਨੂੰ ਚਾਰ ਬੰਦੇ ਜਿਹੜੇ ਲੈ ਗਏ ਸੀ, ਉਹਨਾਂ ਨੇ ਮੈਨੂੰ ਤੰਗ ਰਸਤੇ ਦੇ ਵਿੱਚੋਂ ਦੀ ਲੰਘਾਇਆ। ਔਰ ਜਦੋਂ ਸੰਤ ਜੀ ਨੇ ਪ੍ਰਾਰਥਨਾ ਕਰੀ ਤਾਂ ਉਹਨਾਂ ਨੇ ਮੇਰੇ ਮੂੰਹ ਵਿੱਚ ਸਾਹ ਵਾਪਸ ਪਾਏ।
ਆਮੀਨ। ਜ਼ੋਰਦਾਰ ਤਾੜੀ।
ਔਰ ਅਸੀਂ ਇਸ ਚੀਜ਼ ਦਾ ਮਤਲਬ ਯਕੀਨ ਨਹੀਂ ਮੰਨਦੇ ਸੀ ਔਰ ਉਹ ਚੀਜ਼ਾਂ ਨੂੰ ਨੰਗੀਆਂ ਅੱਖਾਂ ਨਾਲ ਵੇਖਦੀਆਂ ਸੀ। ਔਰ ਬਾਅਦ ਵਿੱਚ ਘਰੇ ਆ ਗਏ, ਪਰਮੇਸ਼ਰ ਨੇ ਸਹੀ ਸਲਾਮਤ ਰੱਖਿਆ ਆ। ਸਾਨੂੰ ਪੂਰਾ ਵਿਸ਼ਵਾਸ ਹੈ, ਜਿਹੜੀਆਂ ਚੀਜ਼ਾਂ ਡਾਕਟਰ ਨਹੀਂ ਕਰ ਸਕਦਾ, ਉਹ ਪਰਮੇਸ਼ਰ ਕਰ ਸਕਦਾ ਹੈ। ਪਰਮੇਸ਼ਰ ਇਹਦੀ ਨਾੜ ਨਾੜ ਨੂੰ ਜਾਣਦਾ ਹੈ, ਵਾਲਾਂ ਤੱਕ ਨੂੰ ਜਾਣਦਾ ਹੈ। ਸਾਡਾ ਪੂਰਨ ਵਿਸ਼ਵਾਸ ਹੈ ਕਿ ਪਰਮੇਸ਼ਰ ਨੇ ਜਿੱਦਾਂ ਇਹਨੂੰ ਪਿਛਲੇ ਸਮੇਂ 'ਚ ਸੰਭਾਲ ਕੇ ਰੱਖਿਆ ਆ, ਹੁਣ ਵੀ ਸੰਭਾਲ ਕੇ ਰੱਖੇਗਾ। ਔਰ ਧੰਨਵਾਦ ਹੈ ਸੰਤ ਜੀ ਦਾ, ਪਾਸਟਰ ਜੀ ਦਾ। ਮੈਂ ਜਦੋਂ ਵੀ ਇਹਨਾਂ ਨੂੰ ਕਾਲ ਕਰਦਾ ਹਾਂ, ਰਾਤ ਨੂੰ, ਦਿਨ ਵੇਲੇ, ਹਮੇਸ਼ਾ ਮੇਰੇ ਨਾਲ ਖੜੇ ਹੁੰਦੇ ਨੇ, ਹਮੇਸ਼ਾ ਹੀ। ਮਤਲਬ ਹੁਣ ਨਹੀਂ, ਸਾਡੇ ਜਨਮ ਤੋਂ ਵੇਲੇ ਹੀ। ਮੈਂ ਦੱਸਦਾ ਹੁੰਦਾ ਕਿ ਸਾਡਾ ਕੋਈ ਰਿਸ਼ਤੇਦਾਰ ਨਹੀਂ ਹੈ।